ਇਹ ਕੋਡ ਕੋਸਲੋਂ ਮੇਸ਼ਾਂ ਮਾੜਿਆਸ ਨਾ ਕਾਫ ਕੋਈ ਨਾ ਕੋਈ ਮੀਮ ਚਲਾਈ ਜਾਂਦੀ ਏ ਇਸੇ ਦੌਰਾਨ ਸਾਨੂੰ ਉਸ ਟਾਈਮ ਸਵਤਾ ਮਿਲੀ ਜਦੋਂ 7 8 2024 ਪਿੰਡ ਮਿਸਰੀ ਵਾਲਾ ਵਿਖੇ ਇੱਕ ਗੁਰਦੁਆਰਾ ਸਾਹਿਬ ਦੀ ਚੋਰੀ ਹੋਈ ਸੀ ਜਿਸ ਵਿੱਚ ਕੋਈ ਚੋਰਾਂ ਨੇ ਗੁਰਦੁਆਰੇ ਦੇ ਅੰਦਰ ਵੜ ਕੇ ਕੋਲ ਕਲੀ ਪਾਂਟੋੜ ਕਰਕੇ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ ਸਨ ਜਿਸ ਦੌਰਾਨ ਅਸੀਂ ਇਸ ਚੋਰੀ ਦੇ ਸਬੰਧ ਵਿੱਚ ਦੋ ਦੋਸ਼ੀਆਂ ਨੂੰ ਫੜ ਕੇ ਇਸ ਤੋਂ ਪਹਿਲਾਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਤੇ ਜਿਹੜੇ ਮੇਨ ਦੋ ਚੋਰ ਸੀ ਜਿੰਦਾ ਨਾਮ ਗੁਰਪ੍ਰੀਤ ਗੋਲੀ ਵਾਸੀ ਬੜਾਦਰਾ ਕਾ ਤੇ ਇਸ ਦੇ ਕ ਸਾਥੀ ਸੰਦੀਪ ਮਾਰ ਸੀ ਜਿਸ ਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰੀ ਦੌਰਾਨ ਇਸ ਦਾ ਜਿੰਨਾ ਦਾ ਰਿਮਾਨਡ ਲਿਆ ਗਿਆ ਰਿਮਾਨਡ ਤਾਂ ਇਹਨਾਂ ਤੋਂ ਪੁੱਛਿਸ਼ ਕੀਤੀ ਗਈ ਹੈ ਤੇ ਇਹਨਾਂ ਨੇ ਹੋਰ ਵੀ ਕਈ ਚੋਰੀਆਂ ਮੰਨੀਆਂ ਨੇ ਆ ਤੇ ਇੱਕ ਹੋਰ ਗੁਰਦਾਰਾ ਸਾਹਿਬ ਦੀ ਚੋਰੀ ਮੰਨੀ ਹੈ ਤੇ ਇਹਨਾਂ ਤੋਂ ਇਹ ਜਿਹੜਾ ਪਤਾ ਲੱਗਾ ਵੀ ਇਹ ਇਸ ਤੋਂ ਪਹਿਲਾਂ ਜਿਹੜਾ ਗੋਲੀ ਏ ਚੋਰ ਜਿਹੜਾ ਉਹ ਪਹਿਲਾਂ ਵੀ ਪੰਜ ਮਕਦਮੇ ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਚੋਰੀ ਦੇ ਇੱਕ ਜਿਹੜਾ ਦਾ ਸਾਥ ਸੀ ਉਹਦੇ ਇੱਕ ਮਕਰਮਾ ਦਰਜੇ ਤੇ ਅਸੀਂ ਉਹ ਹੋਰਿਆਂ ਤੇ ਪੁੱਛ ਕੁਛ ਕਰ ਰਹੇ ਆ ਤੇ ਹੋਰ ਵੀ ਖਾਸੇ ਆਉਂਦੀ ਉਮੀਦ